ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਸ੍ਰੀ ਸ਼ਿਵ ਮੰਦਿਰ ਸਤਸੰਗ ਭਵਨ ਕਮੇਟੀ ਸਮਾਣਾ ਵੱਲੋਂ ਮੈਨੂੰ ਇਹ ਸਾਰੇ ਸ਼ਹਿਰ ਨਿਵਾਸੀਆਂ ਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਕਿ ਵਾਰਸ਼ਿਕ ਉਤਸਵ ਮਨਾने ਜਾ ਰਹੇ ਹਾਂ। ਅੱਜ 66ਵਾਂ ਵਾਰਸ਼ਿਕ ਉਤਸਵ 14 ਸਤੰਬਰ ਤੋਂ 21 ਸਤੰਬਰ ਨੂੰ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੀ ਅਧਿਅਕਸ਼ਤਾ ਪਰਮ ਪੂਜਯ ਪਰਮਹੰਸ ਸਵਾਮੀ ਸ਼੍ਰੀ ਬ੍ਰਹਮਦੇਵ ਜੀ ਮਹਾਰਾਜ ਗੰਗਾਨਗਰ ਵਾਲੇ ਔਰ ਸਵਾਮੀ ਸ਼੍ਰੀ ਨਿਜਾਨੰਦ ਜੀ ਮਹਾਰਾਜ ਗੰਗਾਨਗਰ ਵਾਲੇ। ਪਿੱਤਰ ਪਕਸ਼, ਪਿੱਤਰਾਂ ਦੇ ਨਿਮਿਤ ਜੋ ਕਿ ਅੱਜ ਪਿੱਤਰ ਪਕਸ਼ ਅੱਜ ਤੋਂ ਸ਼ੁਰੂ ਹੋ ਚੁੱਕਿਆ ਹੈ। 14 ਸਤੰਬਰ ਤੋਂ 21 ਸਤੰਬਰ ਤੱਕ ਇਹ ਸ਼੍ਰੀਮਦ ਭਾਗਵਤ ਕਥਾ ਗਿਆਨ ਯੱਗ ਕਰਵਾਇਆ ਜਾ ਰਿਹਾ ਹੈ, ਜੋ ਕਿ ਵਿਸ਼ੇਸ਼ ਤੌਰ ਤੇ ਪਿੱਤਰਾਂ ਦੇ ਨਿਮਿਤ ਹੀ ਕਰਵਾਇਆ ਜਾ ਰਿਹਾ ਹੈ, ਕਿਉਂਕਿ ਜਿਸ ਇਨਸਾਨ ਨੇ ਇਸ ਧਰਤੀ ਤੇ ਜਨਮ ਲਿਆ ਹੈ, ਇਨਸਾਨ ਤੇ ਕਈ ਪ੍ਰਕਾਰ ਦੇ ਰਿਣ ਹੁੰਦੇ ਨੇ, ਜਿਹਦੇ ਸਭ ਤੋਂ ਵੱਡਾ ਰਿਣ ਪਿੱਤਰ ਰਿਣ ਕਿਹਾ ਗਿਆ ਹੈ। ਇਸੇ ਕਰਕੇ ਹੀ ਪਰਮਾਤਮਾ ਨੇ ਸਾਨੂੰ ਇਹ 15 ਦਿਨ ਪਿੱਤਰਾਂ ਦੀ ਨਿਮਿਤ ਇਹ ਦਿੱਤੇ ਗਏ ਨੇ। ਤਾਂ ਸਾਡਾ ਉਪਰਾਲਾ ਇਹੀ ਹੁੰਦਾ, ਹਰ ਸਾਲ ਅਸੀਂ ਪਿੱਤਰਾਂ ਦੇ ਨਿਮਿਤ ਇਹ ਭਾਗਵਤ ਕਰਾਈਏ, ਜੋ ਕਿ ਇਹ ਜੋ ਗ੍ਰੰਥ ਕਹਿੰਦੇ ਨੇ, ਜੋ ਵਿਦਵਾਨ ਸੰਤ ਮਹਾਤਮਾ ਕਹਿੰਦੇ ਨੇ, ਜੋ 7 ਦਿਨ ਇਸ ਕਥਾ ਨੂੰ ਸੁਣਦਾ ਹੈ, ਉਹ ਗਿਆ ਜੀ ਜਾਣ ਦੇ ਬਰਾਬਰ ਉਹਨਾਂ ਨੂੰ ਫਲ ਮਿਲਦਾ ਹੈ। ਸੋ ਕਿ ਜੋ ਕਿ ਇਸ ਵਾਰ ਕਥਾ ਵਿਆਸ ਭਾਰਤ ਦੇ ਪ੍ਰਸਿੱਧ ਸ਼੍ਰੀ ਰਾਮ ਮ੍ਰਿਦਗਲ ਸ਼ਾਸਤਰੀ ਜੀ ਔਰ ਉਹਨਾਂ ਦੇ ਸੁਪੁੱਤਰ ਸ਼੍ਰੀ ਗੋਬਿੰਦ ਸ਼ਾਸਤਰੀ ਜੀ ਸ਼੍ਰੀ ਧਾਮ ਵਰਿੰਦਾਵਨ ਤੋਂ ਵਿਸ਼ੇਸ਼ ਤੌਰ ਤੇ ਆਪਣੇ ਪਵਿੱਤਰ ਚਰਨ ਸਮਾਣੇ ਦੀ ਧਰਤੀ ਤੇ ਪਾ ਰਹੇ ਨੇ। ਸੋ ਪ੍ਰੋਗਰਾਮ ਇਸ ਤਰ੍ਹਾਂ ਮਿੱਥਿਆ ਗਿਆ ਹੈ, 14 ਸਤੰਬਰ ਦਿਨ ਐਤਵਾਰ ਨੂੰ ਸਵੇਰੇ 8 ਵਜੇ ਭਾਖੜਾ ਨਦੀ ਤੋਂ ਇੱਕ ਸ਼ੋਭਾ ਯਾਤਰਾ, ਜਿਹਨੂੰ ਅਸੀਂ ਕਲਸ਼ ਯਾਤਰਾ ਕਹਿੰਦੇ ਹਾਂ, ਉਹ ਕੱਢੀ ਜਾਏਗੀ, ਜੋ ਕਿ ਆ ਕੇ ਉਰੇ ਸ਼੍ਰੀ ਸ਼ਿਵ ਮੰਦਿਰ ਸਤਸੰਗ ਭਵਨ 'ਚ ਸਮਾਪਤ ਹੋਏਗੀ। ਤਾਂ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਹੀ ਜਿੰਨੇ ਵੀ ਸਮਾਣੇ ਦੇ ਮੰਦਰ, ਮਹਿਲਾ ਸੰਕੀਰਤਨ ਮੰਡਲ ਨੇ ਔਰ ਜਿੰਨੀਆਂ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਨੇ, ਵਿਸ਼ੇਸ਼ ਤੌਰ ਤੇ ਮੇਰੀਆਂ ਭੈਣਾਂ ਔਰ ਮਾਤਾਵਾਂ ਨੂੰ ਇਹ ਬੇਨਤੀ ਹੈ ਤੁਹਾਡੇ ਚੈਨਲ ਰਾਹੀਂ, ਜੋ ਕਿ ਅਸੀਂ ਇਸ ਵਾਰ 251 ਕਲਸ਼ਾਂ ਦਾ ਉਪਰਾਲਾ ਕਰਨ ਜਾ ਰਹੇ ਹਾਂ। ਤਾਂ ਮੇਰੀ ਬੇਨਤੀ ਹੈ ਖਾਸ ਕਰਕੇ ਜਿਨ੍ਹਾਂ ਨੇ ਕਲਸ਼ ਚੱਕਣੇ ਹੋਣ, ਸਾਡੇ ਮੰਦਰ ਦੇ ਕਿਸੇ ਵੀ ਮੈਂਬਰ ਨਾਲ ਔਰ ਸਾਡੀ ਮਹਿਲਾ ਸੰਕੀਰਤਨ ਮੰਡਲ ਦੀ ਕਿਸੇ ਵੀ ਮਹਿਲਾ ਨਾਲ ਸੰਪਰਕ ਕਰ ਸਕਦੇ ਨੇ। ਦੂਸਰਾ ਪ੍ਰੋਗਰਾਮ ਸੋਮਵਾਰ 15 ਸਤੰਬਰ ਸਵੇਰੇ 6 ਵਜੇ ਤੋਂ 7 ਵਜੇ ਤੱਕ ਰੋਜ਼ਾਨਾ ਇੱਕ ਹਵਨ ਯੱਗ ਕਰਵਾਇਆ ਜਾਏਗਾ। 7 ਵਜੇ ਤੋਂ ਲੈ ਕੇ 8 ਵਜੇ ਤੱਕ ਸਵੇਰੇ ਪਿੱਤਰ ਪੂਜਾ ਕਰਵਾਈ ਜਾਏਗੀ। ਜਿਨ੍ਹਾਂ ਨੇ ਆਪਣੇ ਪਿੱਤਰਾਂ ਦੇ ਨਿਮਿਤ ਪਿੱਤਰ ਪੂਜਾ ਕਰਾਣੀ ਹੋਵੇ, ਉਹ ਸਾਡੇ ਮੰਦਰ ਕਮੇਟੀ ਦੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰ ਸਕਦੇ ਨੇ। ਉਸੇ ਦਿਨ ਤੋਂ ਹੀ।